ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਹੁਣ ਤੁਸੀਂ ਦੇਖ ਰਹੇ ਹੋ ਮਾਤਾ ਗੁਜਰੀ ਤੇ ਗੁਰੂ ਤੇਗ ਬਹਾਦਰ ਸਾਹਿਬ ਦਾ ਜਿਸ ਜਗ੍ਹਾ ਤੇ ਵਿਆਹ ਹੋਇਆ ਸੀ, ਉਹ ਸਥਾਨ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਲਓ ਜੀ, ਤੁਸੀਂ ਕਰੋ ਦਰਸ਼ਨ, ਨਿਵਾਸ ਅਤੇ ਵਿਆਹ ਸਥਾਨ ਮਾਤਾ ਗੁਜਰੀ, ਜਿਨ੍ਹਾਂ ਦਾ ਗੁਰੂ ਤੇਗ ਬਹਾਦਰ ਨਾਲ ਵਿਆਹ ਹੋਇਆ ਸੀਗਾ। ਹੁਣ ਆਪਾਂ ਉੱਪਰ ਚੱਲਦੇ ਹਾਂ ਦਰਬਾਰ ਸਾਹਿਬ ਦੇ ਵੱਲ। ਦੇਖੋ, ਉੱਪਰਲੀ ਮੰਜ਼ਿਲ ਤੇ ਦਰਬਾਰ ਸਾਹਿਬ ਬਣਿਆ ਤੇ ਨਾਲੇ ਤੁਹਾਨੂੰ ਇਤਿਹਾਸ ਬਾਰੇ ਜਾਣਕਾਰੀ ਦਿੰਦੇ ਹਾਂ ਇਸ ਜਗ੍ਹਾ ਦੇ। ਦੇਖੋ ਜੀ, ਸਾਹਮਣੇ ਇਤਿਹਾਸ ਲਿਖਿਆ ਇਸ ਜਗ੍ਹਾ ਦਾ ਸਾਰਾ ਸੰਖੇਪ ਦੇ ਵਿੱਚ, ਇਹ ਤੁਸੀਂ ਪੜ੍ਹ ਸਕਦੇ ਹੋ। ਜਿਹੜਾ ਮਾਤਾ ਗੁਜਰੀ ਦਾ ਪੇਕੇ ਘਰ ਤੇ ਗੁਰੂ ਤੇਗ ਬਹਾਦਰ ਸਾਹਿਬ ਨਾਲ ਜਿੱਥੇ ਆਨੰਦ ਕਾਰਜ ਹੋਏ ਸੀ, ਉਹਨਾਂ ਦੇ ਵਿਆਹ ਦੀ ਰਸਮ ਹੋਈ ਸੀ, ਉਸ ਜਗ੍ਹਾ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਕਰਤਾਰਪੁਰ ਸਾਹਿਬ। ਦੇਖੋ, ਕਰਤਾਰਪੁਰ ਦੇ ਵਿਚਕਾਰ ਇਹ ਜਿਹੜਾ ਸਥਾਨ ਹੈ, ਉਹ ਸਥਿਤ ਹੈ। ਬਹੁਤ ਇਤਿਹਾਸਕ ਮਹੱਤਤਾ ਹੈ ਇਸ ਜਗ੍ਹਾ ਦੀ। ਬਾਕੀ ਵਿਆਹ ਪੁਰਬ ਬਾਰੇ ਜੋ ਇਹ ਇਸ ਵਾਰ ਸਮਾਗਮ ਹੋ ਰਹੇ ਨੇ, ਉਹਨਾਂ ਦੀ ਇਹ ਪੂਰਨ ਜਾਣਕਾਰੀ ਇਹ ਦੇਖ ਰਹੇ ਹੋ ਤੁਸੀਂ। ਹਾਂਜੀ, ਹੁਣ ਆਪਾਂ ਮਾਤਾ ਗੁਜਰੀ ਦੇ ਪੇਕੇ ਘਰ ਜਾਂ ਕਹਿ ਲਓ ਉਹਨਾਂ ਦਾ ਵਿਆਹ ਸਥਾਨ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਨਾਲ ਉਹਨਾਂ ਦਾ ਵਿਆਹ ਹੋਇਆ ਸੀ, ਉਸ ਸਥਾਨ ਤੇ ਪਹੁੰਚੇ ਹਾਂ। ਇਸ ਜਗ੍ਹਾ ਦੇ ਇਤਿਹਾਸ ਬਾਰੇ ਵੀਰ ਜੀ ਆਪਾਂ ਨੂੰ ਦੱਸਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਪਵਿੱਤਰ ਸਥਾਨ ਹੈ, ਇਹ ਕਰਤਾਰਪੁਰ ਦੀ ਪਾਵਨ ਧਰਤੀ ਤੇ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਲ ਇੱਥੇ ਜਿਹੜਾ ਵਿਆਹੁਣ ਆਏ ਆ ਮਾਤਾ ਗੁਜਰੀ ਜੀ ਨੂੰ, ਉਸ ਸਮੇਂ ਭਾਈ ਲਾਲ ਜੀ ਚੰਦ ਜੀ ਦੇ ਘਰ ਵਿੱਚ ਮਾਤਾ ਗੁਜਰੀ ਜੀ ਜਿਹੜੇ ਰਹਿੰਦੇ ਸਨ। ਉਦੋਂ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਨਾਮ ਵੀ ਸੀਗਾ ਭਾਈ ਤਿਆਗਮਲ ਤੋਂ ਗੁਰੂ ਤੇਗ ਬਹਾਦਰ, ਤੇਗ ਬਹਾਦਰ ਹੀ ਜਿਹੜਾ ਉਹ ਇਸੇ ਸਥਾਨ ਤੇ ਪਿਆ ਸੀ, ਕਿਉਂਕਿ ਉਹ ਤੇਗ ਚਲਾਉਣ ਦੇ ਬਹੁਤ ਧਨੀ ਸੀ। ਤੇ ਇੱਥੇ ਹੀ ਉਹਨਾਂ ਦਾ ਜਿਹੜਾ ਆ ਵਿਆਹ ਜਿਹੜਾ ਮਾਤਾ ਗੁਜਰੀ ਜੀ ਦੇ ਨਾਲ ਹੋਣਾ ਹੋਇਆ। ਔਰ ਇਹ ਕਰਤਾਰਪੁਰ ਨੂੰ ਬੜਾ ਵੱਡਾ ਮਾਣ ਪ੍ਰਾਪਤ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜਿਹੜਾ ਨਾਨਕਾ ਘਰ ਹੈ, ਉਹ ਕਰਤਾਰਪੁਰ ਦੇ ਵਿੱਚ ਸੁਸ਼ੋਭਿਤ ਹੈ।
ਇਸ ਸਥਾਨ ਤੇ ਹਰ ਸਾਲ ਜਿਹੜਾ ਮਾਤਾ ਗੁਜਰੀ ਦਾ ਵਿਆਹ ਪੁਰਬ ਬੜੀ ਚੜ੍ਹਦੀ ਕਲਾ ਵਿੱਚ ਮਨਾਇਆ ਜਾਂਦਾ ਹੈ, ਜਿਸ ਦੇ ਸੰਬੰਧ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਸਿੰਘ ਸਾਹਿਬਾਨ ਅਤੇ ਹੋਰ ਵੀ ਪੰਥਕ ਸ਼ਖਸੀਅਤਾਂ, ਧਾਰਮਿਕ ਸ਼ਖਸੀਅਤਾਂ, ਸਾਡੇ ਸਿੱਖ ਵਿਦਵਾਨ ਅਤੇ ਹਜ਼ੂਰੀ ਰਾਗੀ ਸ਼੍ਰੀ ਦਰਬਾਰ ਸਾਹਿਬ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਉਚੇਚੇ ਤੌਰ ਤੇ ਜਿਹੜਾ ਇਸ ਜਗ੍ਹਾ ਤੇ, ਔਰ ਇਹ ਸਾਰਾ ਸਮਾਗਮ ਜਿਹੜਾ ਹੈ ਸਾਡੇ ਇੱਥੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਜਥੇਦਾਰ ਰਣਜੀਤ ਸਿੰਘ ਜੀ ਕਾਹਲੋਂ ਵੱਲੋਂ ਇਹ ਜਿਹੜਾ ਪ੍ਰੋਗਰਾਮ ਉਲੀਕਿਆ ਜਾਂਦਾ ਹੈ, ਜਿਸ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸ਼੍ਰੋਮਣੀ ਗੁਰਦੁਆਰਾ ਧਰਮ ਪ੍ਰਚਾਰ ਕਮੇਟੀ ਅਤੇ ਕਾਰ ਸੇਵਾ ਖਡੂਰ ਸਾਹਿਬ ਵਾਲਿਆਂ ਦੇ ਵੱਡੇ ਸਹਿਯੋਗ ਨਾਲ ਜਿਹੜੇ ਵੱਡੇ ਕਾਰਜ ਕਰਾਏ ਜਾਂਦੇ ਹਨ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਇਹਦੇ ਸੰਬੰਧ ਦੇ ਵਿੱਚ ਵੀ 26 ਤਰੀਕ ਨੂੰ ਮਹਾਨ ਨਗਰ ਕੀਰਤਨ ਅਤੇ 29 ਤਰੀਕ ਨੂੰ ਜਿਹੜਾ ਹੈ, 28 ਤਰੀਕ ਨੂੰ ਜਿਹੜਾ ਗੁਰਮਤਿ ਸਮਾਗਮ ਕਰਵਾਇਆ ਜਾਵੇਗਾ। ਸਾਰੀਆਂ ਸੰਗਤਾਂ ਇਹਨਾਂ ਸਮਾਗਮਾਂ ਵਿੱਚ ਵੀ ਇਸ ਸਥਾਨ ਤੇ ਅਤੇ ਸ੍ਰੀ ਗੁਰੂ ਅਰਜਨ ਦੇਵ ਪਬਲਿਕ ਸਕੂਲ ਵਿਖੇ ਜਿੱਥੇ ਕੀਰਤਨ ਦਰਬਾਰ ਹੋਣੇ ਹਨ, ਉਹ 'ਚ ਹਾਜ਼ਰੀਆਂ ਭਰ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹ ਦੇਖੋ ਜੀ, ਇਹ ਆਪਾਂ ਬਾਹਰੋਂ ਦਰਸ਼ਨ ਕਰ ਰਹੇ ਹਾਂ ਮਾਤਾ ਗੁਜਰੀ ਦੇ ਪੇਕੇ ਘਰ ਦੇ ਵਿੱਚ ਜਿਹੜਾ ਸਥਾਨ ਹੈ ਜਾਂ ਉਹਨਾਂ ਦਾ ਵਿਆਹ ਦਾ ਸਥਾਨ ਹੈ ਗੁਰੂ ਤੇਗ ਬਹਾਦਰ ਸਾਹਿਬ ਨਾਲ, ਉਸ ਜਗ੍ਹਾ ਤੇ ਜੋ ਗੁਰਦੁਆਰਾ ਸਾਹਿਬ ਬਣੇ ਨੇ ਉਹਦੇ ਤੁਸੀਂ ਦਰਸ਼ਨ ਕਰ ਰਹੇ ਹੋ। ਸ਼ਹਿਰ ਦੇ ਵਿਚਕਾਰ ਬਣਿਆ ਹੈ ਕਰਤਾਰਪੁਰ ਦੇ ਗੁਰੂ ਗੋਬਿੰਦ ਸਿੰਘ ਜੀ ਦਾ ਨਾਨਕਾ ਘਰ, ਇਹ ਤੁਸੀਂ ਉਹ ਦੇਖ ਰਹੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਹੁਣ ਆਪਾਂ ਪਹੁੰਚੇ ਹਾਂ ਇਤਿਹਾਸਕ ਗੁਰਦੁਆਰਾ ਸ੍ਰੀ ਚੁਬੱਚਾ ਸਾਹਿਬ ਪਾਤਸ਼ਾਹੀ ਛੇਵੀਂ। ਇੱਕ ਬੋਰਡ ਲੱਗਿਆ ਤੇ ਇਸ ਜਗ੍ਹਾ ਦੇ ਇਤਿਹਾਸ ਬਾਰੇ ਉਸ ਬੋਰਡ ਦੇ ਉੱਪਰ ਚੰਗੀ ਤਰ੍ਹਾਂ ਲਿਖਿਆ ਹੋਇਆ ਕਿ ਇੱਥੇ ਸ੍ਰੀ ਗੁਰੂ ਹਰਗੋਬਿੰਦ ਜੀ ਤੇ ਸ੍ਰੀ ਗੁਰੂ ਹਰਰਾਏ ਜੀ ਨਿਵਾਸ ਸਥਾਨ ਸੀ ਉਹਨਾਂ ਦਾ। ਇਹ ਇੱਥੇ ਇੱਕ ਬੜਾ ਚੌੜਾ ਖੂਹ ਸੀ ਤੇ ਉਹ ਖੂਹ ਦਾ ਜਿਹੜਾ ਪਾਣੀ ਸੀ, ਜਲ ਸੀ, ਉਹ ਬਾਗਾਂ ਦੇ ਵਿੱਚ ਪੈਂਦਾ ਸੀ। ਜਲ ਦੇ ਨਾਲ ਫੁਹਾਰੇ ਚੱਲਦੇ ਸੀ, ਜਿਨ੍ਹਾਂ ਫੁਹਾਰੇ ਗੁਰਦੁਆਰੇ ਦੇ ਚੁਬੱਚੇ ਦੇ ਵਿੱਚ ਲੱਗਿਆ ਹੋਇਆ ਸੀ, ਜਿਨ੍ਹਾਂ ਵਿੱਚੋਂ ਇਸ ਚੁਬੱਚੇ ਦੇ ਕਿਨਾਰੇ ਬੈਠ ਕੇ ਸ੍ਰੀ ਗੁਰੂ ਹਰਗੋਬਿੰਦ ਜੀ ਭਜਨ ਕਰਦੇ ਸੀ। ਇਸ ਚੁਬੱਚੇ ਵਾਲੀ ਥਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਸੀ। ਬੀਬੀ ਕੌਲਾਂ ਜੀ ਦਾ ਸਮਾਧੀ ਸਥਾਨ ਗੁਰਦੁਆਰਾ ਚੁਬੱਚਾ ਸਾਹਿਬ ਦੇ ਨਾਲ ਹੀ ਬਾਗ ਦੇ ਵਿੱਚ ਬੀਬੀ ਕੌਲਾਂ ਜੀ ਦੀ ਸਮਾਧੀ ਸਥਾਨ ਹੈ। ਇੱਥੇ ਹੀ 31 ਜੇਠ 1679 ਬਿਕਰਮੀ ਨੂੰ ਬੀਬੀ ਕੌਲਾਂ ਜੀ ਦਾ ਦੇਹਾਂਤ ਹੋਇਆ ਸੀ। ਬੀਬੀ ਕੌਲਾਂ ਜੀ ਭਾਵਨਾ ਅਨੁਸਾਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਅੰਤਮ ਸਮੇਂ ਉਸ ਨੂੰ ਇੱਥੇ ਪਧਾਰ ਕੇ ਦਰਸ਼ਨ ਦਿੱਤੇ ਤੇ ਅੰਤਮ ਸੰਸਕਾਰ ਕੀਤਾ ਸੀ। ਤੇ ਨਾਲ ਚੋਪੜ ਸਾਹਿਬ ਲਿਖਿਆ, ਬੀਬੀ ਕੌਲਾਂ ਜੀ ਦੇ ਅਸਥਾਨ ਦੇ ਪਾਸ ਹੀ ਦਰਖਤ ਹੇਠ ਚੋਪੜ ਬਣਿਆ ਹੋਇਆ, ਇਸ ਦੁਆਲੇ ਚਾਰ ਦੀਵਾਰੀ ਹੈ। ਇੱਥੇ ਹੀ ਸ੍ਰੀ ਗੁਰੂ ਹਰਗੋਬਿੰਦ ਜੀ ਨੇ ਪੈਂਦੇ ਖਾਂ ਜਰਨੈਲ ਨਾਲ ਇੱਥੇ ਚੌਪੜ ਖੇਡਿਆ ਕਰਦੇ ਸਨ।
ਆਹ ਦੇਖੋ ਜੀ, ਇਹ ਬਣਿਆ ਉਹ ਚੌਪੜ ਸਾਹਿਬ, ਜਿੱਥੇ ਪੈਂਦੇ ਖਾਨ ਨਾਲ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਛੇਵੇਂ ਪਾਤਸ਼ਾਹ ਚੌਪੜ ਖੇਡਿਆ ਕਰਦੇ ਸਨ। ਆਹ ਦੇਖੋ, ਉਸੇ ਤਰ੍ਹਾਂ ਹਜੇ ਪੁਰਾਣਾ, ਮਤਲਬ ਇਹ ਦਰਖਤਾਂ ਦੇ ਨੀਚੇ ਬਣਿਆ ਹੋਇਆ ਚੌਪੜ ਸਾਹਿਬ ਕਿਹਾ ਜਾਂਦਾ ਇਹਨੂੰ। ਤੇ ਤੁਸੀਂ ਆਲੇ ਦੁਆਲੇ ਦਾ ਨਜ਼ਾਰਾ ਵੀ ਦੇਖੋ, ਦ੍ਰਿਸ਼ ਜਿਹੜਾ ਪੁਰਾਤਨ ਇਮਾਰਤਾਂ ਨਾਲ ਭਰਿਆ ਹੋਇਆ। ਇੱਧਰ ਬੋਰਡ ਲੱਗਿਆ, ਦਰਬਾਰ ਸਾਹਿਬ ਆ ਜਿਹੜਾ ਉਹ ਉੱਪਰਲੀ ਮੰਜ਼ਿਲ ਤੇ ਬਣਿਆ। ਆਓ ਤੁਹਾਨੂੰ ਦਰਸ਼ਨ ਕਰਾਉਂਦੇ ਆ ਅੰਦਰੋਂ ਦਰਬਾਰ ਸਾਹਿਬ ਦੇ। ਗੁਰਦੁਆਰਾ ਚੁਬੱਚਾ ਸਾਹਿਬ, ਪਾਤਸ਼ਾਹੀ ਛੇਵੀਂ। ਤੇ ਆਲੇ ਦੁਆਲੇ ਦਾ ਦ੍ਰਿਸ਼ ਵੀ ਦਿਖਾਉਂਦੇ ਆ ਪੁਰਾਤਨ, ਕਿਸ ਤਰ੍ਹਾਂ ਇਹ ਕਰਤਾਰਪੁਰ ਸਾਹਿਬ ਦੇ ਵਿੱਚ ਜਿਹੜਾ ਗੁਰੂ ਹਰਗੋਬਿੰਦ ਸਾਹਿਬ ਨਾਲ ਸੰਬੰਧਿਤ ਸਥਾਨ ਹੈ, ਉਸ ਦੇ ਦਰਸ਼ਨ ਤੁਸੀਂ ਕਰ ਰਹੇ ਹੋ। ਸਾਹਮਣੇ ਦੇਖੋ ਜੀ, ਦਰਬਾਰ ਸਾਹਿਬ ਪਾਤਸ਼ਾਹੀ ਛੇਵੀਂ ਚੁਬੱਚਾ ਸਾਹਿਬ ਦਾ।
ਇਸ ਸਥਾਨ 'ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਘੋਲ ਕਰਵਾਇਆ ਕਰਦੇ ਸਨ। ਉਹਨਾਂ ਦੀ ਇਸ ਚੀਜ਼ਾਂ ਦੇ ਕਰਕੇ ਹੀ ਉਹਨਾਂ ਨੇ ਮੀਰੀ ਅਤੇ ਪੀਰੀ ਦਾ ਕਨਸੈਪਟ ਇੰਟਰੋਡਿਊਸ ਕਰਿਆ ਸੀ, ਜਿਸ ਕਾਰਨ ਸਿੱਖ ਆਪਣੇ ਹੋਂਦ ਵਾਸਤੇ ਲੜ ਸਕੇ ਅਤੇ ਉਹਨਾਂ ਨੂੰ ਇਹ ਪਤਾ ਲੱਗਿਆ ਵੀ ਕਿ ਸਿਰਫ ਰੱਬ ਦਾ ਨਾਮ ਜਪਣ ਨਾਲ ਆਪਣਾ ਅਸਤਿਤਵ ਬਚਾਇਆ ਨਹੀਂ ਜਾ ਸਕਦਾ।